ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਵੀਡੀਓ ਕਰਵਾਉਣ ਲਈ ਮੇਰਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਪਿੰਡ ਹੀਰਾ, ਜ਼ਿਲ੍ਹਾ Ludhiana ਤੋਂ ਕਵਰ ਕਰਦੇ ਪਏ ਆਪਾਂ। ਪਹਿਲਾ ਸੂਆ ਵਹਿੜ ਤਾਜੀ ਵੀਰਾਂ ਦੀ ਘਰ ਦੀ ਸੂਈ ਹੋਈ ਆ ਤੇ ਬਿਆਸੀ ਅੱਠ ਅਠਤਾਲੀ ਅਠੱਤੀ ਇੱਕ ਚੁਤਾਲੀ ਵੀਰਾਂ ਦਾ ਮੋਬਾਈਲ ਨੰਬਰ ਆ, ਬਿਆਸੀ ਅੱਠ ਅਠਤਾਲੀ ਅਠੱਤੀ ਇੱਕ ਚੁਤਾਲੀ। ਸੋ ਧਾਰਾ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਮੋਟਾ ਸੋਹਣਾ ਚੋਣ ਚੋਣਾ। ਧਾਰਾ ਵਗੈਰਾ ਦੇਖੋ ਬਿਲਕੁਲ ਇੱਕ ਨੰਬਰ ਦੀਆਂ, ਕੋਈ ਭੂਰ ਸਰਲਾ ਨਹੀਂ, ਕੋਈ ਔਲ ਵਗੈਰਾ ਨਹੀਂ। ਜਿਵੇਂ ਪਹਿਲਾ ਸੂਆ ਪਲੂਣ ਸੂਈ ਆ, ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ। ਸੋ ਚੋਣ ਪਸਮਾ ਦੇਖੋ ਇੱਕ ਨੰਬਰ। ਅੱਜ ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ, ਜੇਰ ਵਗੈਰਾ ਡਾਨਾ। ਬਾਈ ਕਹਿੰਦਾ ਜੇਰ ਵਗੈਰਾ ਆਪਣੇ ਕੋਲ ਵੀਡੀਓ ਵਗੈਰਾ ਵੀ ਹੈਗੀ ਹੈ। ਸੋ ਬੱਚਾ ਮੇਲ ਕਾਫ ਹੈ ਇਹਦੇ ਪਿੱਛੇ। ਸੋ ਬੱਚਾ ਦੇਖੋ ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਸ਼ਾਈਨਿੰਗ ਵਗੈਰਾ ਪਿੰਡੇ ਤੇ ਬਹੁਤ ਜ਼ਿਆਦਾ ਆ। ਅੱਗੇ ਪਿੱਛੇ ਦਾ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ ਗਾ ਜਮਾ। ਪੰਦਰਾਂ ਲੀਟਰ ਬੋਲੇ ਦੀ ਇਸ ਵਕਤ ਇਹ ਥੱਲੇ ਸਟਾਰਟਿੰਗ ਆ। ਪੰਦਰਾਂ ਲੀਟਰ ਬੋਲਾ ਵੀਰ ਕਹਿੰਦਾ ਦੋ ਟਾਈਮ ਜਮਾ ਖਾਲੀ ਕਰਕੇ ਕੋਈ ਮਿਣ ਮਿਣ ਕੇ ਲੈ ਜੇ ਭਾਵੇਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਰੇਟ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਹੋਊਗਾ, ਬਿਲਕੁਲ ਵਾਜਬ ਹੋਊਗਾ। ਸੋ ਦੁੱਧ ਦਾ ਆਪਾਂ ਤੁਹਾਨੂੰ ਅੰਦਾਜ਼ਾ ਲਾ ਸਕਦਾ ਕਿ ਜਿਹੜੀ ਚੌਦਾਂ ਪੰਦਰਾਂ ਲੀਟਰ ਬੋਲੇ ਸਟਾਰਟਿੰਗ ਕਰੀ ਫਿਰਦੀ ਹੈ, ਦੂਜੇ ਤੀਜੇ ਦਿਨ ਦੁੱਧ ਬਾਈ ਤੋਂ ਲੈ ਕੇ ਚੌਵੀ ਲੀਟਰ ਤੱਕ ਇਹਨੇ ਆਰਾਮ ਨਾਲ ਦੁੱਧ ਦੇ ਦੇਣਾ। ਸੋ ਤੁਸੀਂ ਬਾਈ ਲੀਟਰ ਮੰਨ ਕੇ ਲੈ ਸਕਦੇ ਹੋ, ਚੰਗੀ ਕੇਅਰ ਕਰ ਲਾਂਗੇ ਤਾਂ ਆਪਾਂ ਚੌਵੀ ਲੀਟਰ ਦੁੱਧ ਤੋਂ ਪਾ ਸਕਦੇ ਹਾਂ। ਸੋ ਬੱਚੀ ਦਾ ਕੰਨ ਵਗੈਰਾ, ਜਿੰਦ ਜਾਨ ਵਗੈਰਾ ਦੇਖੋ। ਤੇ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ। ਪਿੰਡ ਹੀਰਾ, ਜ਼ਿਲ੍ਹਾ Ludhiana. ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਕੋਲੇ ਜਾ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰਨੀ।